ਮੁੱਖ ਮੰਤਰੀ ਸਾਹਿਬ ਇੱਥੇ ਬਾਘੇ ਪੁਰਾਣੇ ਦੇ ਵਿੱਚ ਆਏ ਸੀਗੇ। ਅਸੀਂ ਅੱਜ ਇੱਥੇ ਉਹਨਾਂ ਦਾ ਵਿਰੋਧ ਕੀਤਾ ਕਿ ਮੁੱਖ ਮੰਤਰੀ ਸਾਹਿਬ ਕੋਲ ਅਸੀਂ ਆਪਦੀ ਗੱਲ ਸੁਣਾਉਣੀ, ਗੱਲ ਰੱਖਣ ਆਏ ਸੀ ਵੀ ਅਸੀਂ ਜਿਹੜੇ 10-10, 12-12 ਸਾਲਾਂ ਤੋਂ ਆਊਟਸੋਰਸਿੰਗ ਦੇ ਉੱਤੇ ਬਿਜਲੀ ਬੋਰਡ ਦੇ ਵਿੱਚ ਕੰਮ ਕਰਦੇ ਕਾਮੇ ਆ, ਵੀ ਸਾਨੂੰ ਵਿਭਾਗ 'ਚ ਲਿਆ ਕੇ ਰੈਗੂਲਰ ਕੀਤਾ ਜਾਵੇ। ਪਰ ਮੁੱਖ ਮੰਤਰੀ ਸਾਹਿਬ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਹੇਠ ਸਾਨੂੰ 22 ਵਾਰੀ ਮੀਟਿੰਗਾਂ ਦੇ ਕੇ ਜਿਹੜਾ ਮੁੱਕਰ ਗਿਆ, 22 ਵਾਰੀ ਮੀਟਿੰਗਾਂ ਦੇ ਕੇ ਮੁੱਕਰਿਆ। ਪਰ ਅਸੀਂ ਐਤਕੀ ਮੁੱਖ ਮੰਤਰੀ ਸਾਹਿਬ ਨੂੰ ਇਹ ਕਿਹਾ ਸੀ ਵੀ ਐਮਪੀ ਦੇ ਇਲੈਕਸ਼ਨਾਂ ਦੇ ਵਿੱਚ ਤੁਸੀਂ ਸਾਡੇ ਹਲਕੇ ਤੋਂ ਕਰਮਜੀਤ ਅਨਮੋਲ ਨੂੰ ਠੱਲਿਆ ਹੋਇਆ, ਪਰ ਜੇ ਤੁਸੀਂ ਸਾਡੇ ਮਸਲੇ ਦਾ ਹੱਲ ਨਹੀਂ ਕਰਦੇ ਤਾਂ ਅਸੀਂ ਇੱਕ ਵੀ ਵੋਟ ਇਹਨਾਂ ਨੂੰ ਨਹੀਂ ਪਾਵਾਂਗੇ। ਜੀ ਸਾਨੂੰ 22 ਵਾਰ ਮੀਟਿੰਗਾਂ ਦੇ ਵਿੱਚ ਵਿੱਚ ਕੋਈ ਮੁੱਖ ਮੰਤਰੀ ਸਾਹਿਬ ਨੇ ਹੱਲ ਨਹੀਂ ਕੀਤਾ। ਚੰਡੀਗੜ੍ਹ ਬੁਲਾ ਕੇ ਸਾਨੂੰ ਮੀਟਿੰਗ ਦੇ ਕੇ ਤੇ ਸਾਨੂੰ ਉੱਥੋਂ ਮੁੜਨਾ ਪੈਂਦਾ ਸੀ ਵੀ ਯਾਰ ਇੰਨੀ ਸ਼ਰਮਿੰਦਗੀ ਅਸੀਂ ਮਹਿਸੂਸ ਕੀਤੀ ਵੀ ਇੱਦਾਂ ਨਹੀਂ ਹੋਣਾ, ਸਾਡੇ ਨਾਲ ਕਿਉਂ ਹੋ ਰਿਹਾ।
ਉਹ ਤਾਂ ਕਹਿ ਰਹੇ ਨੇ ਮੈਂ ਇੰਨੀਆਂ ਨੌਕਰੀਆਂ ਦੇਤੀਆਂ 43 ਤੋਂ 45 ਹਜ਼ਾਰ ਦੇ ਕਰੀਬ, ਉਹ ਕੀ ਨੇ ਫਿਰ?
ਸਾਨੂੰ ਤਾਂ ਪਤਾ ਨਹੀਂ ਜੀ ਮੁੱਖ ਮੰਤਰੀ ਸਾਹਿਬ ਨੇ ਕਿਹੜੀਆਂ ਨੌਕਰੀਆਂ ਦਿੱਤੀਆਂ। ਅਸੀਂ ਜਿਹੜੇ ਆਊਟਸੋਰਸਿੰਗ ਤੇ ਲੱਗੇ ਹੋਏ ਕਾਮੇ ਆ, ਉਹਨਾਂ ਨੂੰ ਤਾਂ ਹਜੇ ਤੱਕ ਇਹਨਾਂ ਨੇ ਰੈਗੂਲਰ ਨਹੀਂ ਕੀਤਾ। ਅੱਜ ਅਸੀਂ ਇਸ ਕਰਕੇ ਅਸੀਂ ਰੋਸ ਪ੍ਰਦਰਸ਼ਨ ਕਰਨ ਇੱਥੇ ਆਏ ਸੀਗੇ ਵੀ ਮੁੱਖ ਮੰਤਰੀ ਸਾਹਿਬ ਸਾਡੀ ਗੱਲ ਸੁਣ ਕੇ ਸਾਡਾ ਮਸਲਾ ਹੱਲ ਕਰਨ, ਪਰ ਜਿਹੜਾ ਮੁੱਖ ਮੰਤਰੀ ਸਾਹਿਬ ਅੱਜ ਵੀ ਗੱਲ ਕਰਨ ਤੋਂ ਜਿਹੜਾ ਫਿਰ ਇਸ ਵਾਰ ਭੱਜੇ ਆ ਜੀ। ਜਿੱਥੇ ਵੀ ਪੰਜਾਬ ਦੇ ਵਿੱਚ ਮੁੱਖ ਮੰਤਰੀ ਸਾਹਿਬ ਹੁਣ ਵੀ ਆਉਣਗੇ ਜਾਂ ਸਾਡੇ ਹਲਕੇ ਦੇ ਕਰਮਜੀਤ ਅਨਮੋਲ ਆਉਣਗੇ ਜਾਂ ਇਹਨਾਂ ਦੇ ਐਮਐਲਏ ਆਉਣਗੇ, ਅਸੀਂ ਉਹਨਾਂ ਦਾ ਦੱਬ ਕੇ ਰੋਸ ਪ੍ਰਦਰਸ਼ਨ ਕਰਾਂਗੇ।
ਅਸੀਂ ਅੱਜ ਪਹੁੰਚੇ ਹਾਂ ਫਰੀਦਕੋਟ, ਲੋਕ ਸਭਾ ਦੇ ਇਲੈਕਸ਼ਨ ਨੇੜੇ ਆ ਗਏ ਨੇ। ਸਾਡੇ ਨਾਲ ਬਾਈ ਜੀ ਜੁੜੇ ਨੇ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੁਖਚੈਨ ਸਿੰਘ ਹੈ ਜੀ ਤੇ ਸਾਡੀ ਜਥੇਬੰਦੀ ਹੈਗੀ ਜੀ ਪਾਵਰਕਾਮ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ। ਮੈਂ ਸਰਕਲ ਪ੍ਰਧਾਨ ਹਾਂ ਜੀ। ਅਸੀਂ ਬਿਜਲੀ ਬੋਰਡ ਦੇ ਵਿੱਚ ਆਊਟਸੋਰਸਿੰਗ ਤੇ ਕੰਮ ਕਰਦੇ ਹਾਂ। ਅੱਜ ਮੁੱਖ ਮੰਤਰੀ ਸਾਹਿਬ ਇੱਥੇ ਬਾਘੇ ਪੁਰਾਣੇ ਦੇ ਵਿੱਚ ਆਏ ਸੀਗੇ। ਅਸੀਂ ਅੱਜ ਇੱਥੇ ਉਹਨਾਂ ਦਾ ਵਿਰੋਧ ਕੀਤਾ। ਵੈਸੇ ਵਧੀਆ ਸਾਡਾ ਪ੍ਰੋਗਰਾਮ ਹੋ ਗਿਆ, ਕਿਉਂਕਿ ਮੁੱਖ ਮੰਤਰੀ ਸਾਹਿਬ ਕੋਲ ਅਸੀਂ ਆਪਦੀ ਗੱਲ ਸੁਣਾਉਣੀ, ਗੱਲ ਰੱਖਣ ਆਏ ਸੀ ਵੀ ਅਸੀਂ ਜਿਹੜੇ 10-10, 12-12 ਸਾਲਾਂ ਤੋਂ ਆਊਟਸੋਰਸਿੰਗ ਦੇ ਉੱਤੇ ਬਿਜਲੀ ਬੋਰਡ ਦੇ ਵਿੱਚ ਕੰਮ ਕਰਦੇ ਕਾਮੇ ਆ, ਵੀ ਸਾਨੂੰ ਵਿਭਾਗ 'ਚ ਲਿਆ ਕੇ ਰੈਗੂਲਰ ਕੀਤਾ ਜਾਵੇ। ਪਰ ਮੁੱਖ ਮੰਤਰੀ ਸਾਹਿਬ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਹੇਠ ਸਾਨੂੰ 22 ਵਾਰੀ ਮੀਟਿੰਗਾਂ ਦੇ ਕੇ ਜਿਹੜਾ ਮੁੱਕਰ ਗਿਆ, 22 ਵਾਰੀ ਮੀਟਿੰਗਾਂ ਦੇ ਕੇ ਮੁੱਕਰਿਆ। ਪਰ ਅਸੀਂ ਐਤਕੀ ਮੁੱਖ ਮੰਤਰੀ ਸਾਹਿਬ ਨੂੰ ਇਹ ਕਿਹਾ ਸੀ ਵੀ ਐਮਪੀ ਦੇ ਇਲੈਕਸ਼ਨਾਂ ਦੇ ਵਿੱਚ ਤੁਸੀਂ ਸਾਡੇ ਹਲਕੇ ਤੋਂ ਕਰਮਜੀਤ ਅਨਮੋਲ ਨੂੰ ਠੱਲਿਆ ਹੋਇਆ, ਪਰ ਜੇ ਤੁਸੀਂ ਸਾਡੇ ਮਸਲੇ ਦਾ ਹੱਲ ਨਹੀਂ ਕਰਦੇ ਤਾਂ ਅਸੀਂ ਇੱਕ ਵੀ ਵੋਟ ਇਹਨਾਂ ਨੂੰ ਨਹੀਂ ਪਾਵਾਂਗੇ, ਕਿਉਂਕਿ ਇੱਥੋਂ ਇਹਨਾਂ ਨੂੰ ਐਤਕੀ ਹਾਰ ਦਾ ਮੂੰਹ ਵੇਖਣਾ ਪਊਗਾ। ਕਿਉਂਕਿ ਅਸੀਂ ਪਹਿਲੀ ਵਾਰੀ ਮੁੱਖ ਮੰਤਰੀ ਸਾਹਿਬ ਨੂੰ ਇਹ ਦੇਖਿਆ ਵੀ ਜਿਹੜਾ ਸਾਨੂੰ 22 ਵਾਰ ਮੀਟਿੰਗਾਂ ਦੇ ਕੇ ਭੱਜ ਗਿਆ ਜੀ। ਸਾਨੂੰ 22 ਵਾਰ ਮੀਟਿੰਗਾਂ ਦੇ ਵਿੱਚ ਵਿੱਚ ਕੋਈ ਮੁੱਖ ਮੰਤਰੀ ਸਾਹਿਬ ਨੇ ਹੱਲ ਨਹੀਂ ਕੀਤਾ। ਚੰਡੀਗੜ੍ਹ ਬੁਲਾ ਕੇ ਸਾਨੂੰ ਮੀਟਿੰਗ ਦੇ ਕੇ ਤੇ ਸਾਨੂੰ ਉੱਥੋਂ ਮੁੜਨਾ ਪੈਂਦਾ ਸੀ ਵੀ ਯਾਰ ਇੰਨੀ ਸ਼ਰਮਿੰਦਗੀ ਅਸੀਂ ਮਹਿਸੂਸ ਕੀਤੀ ਵੀ ਇੱਦਾਂ ਨਹੀਂ ਹੋਣਾ, ਸਾਡੇ ਨਾਲ ਕਿਉਂ ਹੋ ਰਿਹਾ। ਕਿਉਂਕਿ ਅਸੀਂ ਲੰਮੇ ਸਮੇਂ ਤੋਂ ਜਿਹੜਾ ਬਿਜਲੀ ਬੋਰਡ ਦੇ ਵਿੱਚ ਆਊਟਸੋਰਸਿੰਗ ਤੇ ਕੰਮ ਕਰਦੇ ਆ ਰਹੇ ਹਾਂ। ਕੰਪਨੀਆਂ ਜਿਹੜੀਆਂ ਜ਼ੋਰ ਦੀ ਲੁੱਟ ਕਰ ਰਹੀਆਂ ਸਾਡੀ, ਸਾਨੂੰ ਜਿਹੜੀ ਮਿਲਣਯੋਗ ਤਨਖਾਹ ਉਹ ਵੀ ਸਾਨੂੰ ਪੂਰੀ ਨਹੀਂ ਮਿਲਦੀ ਪਈ। ਕੰਪਨੀ ਉਹ ਵੀ ਸਾਡੀ ਜਿਹੜੀ ਕਟੌਤੀ ਆ ਉਹ 1650 ਰੁਪਏ ਸਾਡੀ ਕਰਦੀ ਆ ਤੇ ਸਾਡੀ ਕਟੌਤੀ ਬਹੁਤ ਜ਼ਿਆਦਾ ਹੋ ਰਹੀ ਆ। ਤੇ ਜੇ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਆਪਦੀ ਮੀਟਿੰਗ ਬਾਰੇ ਕਹਿੰਦੇ ਆ ਜਾਂ ਅਸੀਂ ਗੱਲ ਕਰਦੇ ਹਾਂ ਵੀ ਸਾਨੂੰ ਵਿਭਾਗ 'ਚ ਲੈ ਕੇ ਰੈਗੂਲਰ ਕੀਤਾ ਜਾਵੇ, ਤਾਂ ਮੁੱਖ ਮੰਤਰੀ ਸਾਹਿਬ ਗੱਲ ਸੁਣਨ ਨੂੰ ਤਿਆਰ ਨਹੀਂ ਹੈਗੇ।
ਉਹ ਤਾਂ ਕਹਿ ਰਹੇ ਨੇ ਮੈਂ ਇੰਨੀਆਂ ਨੌਕਰੀਆਂ ਦੇਤੀਆਂ 43 ਤੋਂ 45 ਹਜ਼ਾਰ ਦੇ ਕਰੀਬ, ਉਹ ਕੀ ਨੇ ਫਿਰ ਜੀ?
ਨਹੀਂ, ਸਾਨੂੰ ਤਾਂ ਪਤਾ ਨਹੀਂ ਜੀ ਮੁੱਖ ਮੰਤਰੀ ਸਾਹਿਬ ਨੇ ਕਿਹੜੀਆਂ ਨੌਕਰੀਆਂ ਦਿੱਤੀਆਂ। ਅਸੀਂ ਜਿਹੜੇ ਆਊਟਸੋਰਸਿੰਗ ਤੇ ਲੱਗੇ ਹੋਏ ਕਾਮੇ ਆ, ਉਹਨਾਂ ਨੂੰ ਤਾਂ ਹਜੇ ਤੱਕ ਇਹਨਾਂ ਨੇ ਰੈਗੂਲਰ ਨਹੀਂ ਕੀਤਾ ਵਾ, ਕਿਉਂਕਿ ਇਹ ਠੇਕੇ ਦੇ ਉੱਤੇ ਭਰਤੀ ਕੀਤੇ ਹੋਏ ਕਾਮੇ ਆ। ਜੇ ਸਾਨੂੰ ਮਗਰਲੀਆਂ ਸਰਕਾਰਾਂ ਭਰਤੀ ਕਰ ਗਈਆਂ, ਉਹ 'ਚ ਸਾਡਾ ਕੀ ਕਸੂਰ ਆ? ਅਸੀਂ ਮੁੱਖ ਮੰਤਰੀ ਸਾਹਿਬ ਨੂੰ 22 ਵਾਰੀ ਘੱਟੋ ਘੱਟ ਪਤਾ ਨਹੀਂ ਕਿੰਨੇ ਕੁ ਮੰਗ ਪੱਤਰ ਦੇ ਕੇ ਇਹ ਗੱਲ ਸੁਣਾਉਣੀ ਕੀਤੀ ਸੀ। ਬਿਜਲੀ ਮੰਤਰੀ ਸਾਹਿਬ ਨੂੰ ਵੀ ਗੱਲ ਸੁਣਾਉਣੀ ਕੀਤੀ ਆ ਵੀ ਮੈਂ ਵਿੱਤ ਮੰਤਰੀ ਸਾਹਿਬ ਦੇ ਨਾਲ ਤੁਹਾਡੇ ਨਾਲ ਬਿਠਾ ਕੇ ਅਸੀਂ ਤੁਹਾਡਾ ਮਸਲਾ ਹੱਲ ਕਰਾਂਗੇ, ਪਰ ਸਾਡਾ ਹਜੇ ਤੱਕ ਸਾਡੇ ਨੇ ਕਿਸੇ ਨੇ ਵੀ ਸਾਡੀ ਕੋਈ ਗੱਲ ਨਹੀਂ ਸੁਣੀ। ਅੱਜ ਅਸੀਂ ਇਸ ਕਰਕੇ ਅਸੀਂ ਰੋਸ ਪ੍ਰਦਰਸ਼ਨ ਕਰਨ ਇੱਥੇ ਆਏ ਸੀਗੇ ਵੀ ਮੁੱਖ ਮੰਤਰੀ ਸਾਹਿਬ ਸਾਡੀ ਗੱਲ ਸੁਣ ਕੇ ਸਾਡਾ ਮਸਲਾ ਹੱਲ ਕਰਨ, ਪਰ ਜਿਹੜਾ ਮੁੱਖ ਮੰਤਰੀ ਸਾਹਿਬ ਅੱਜ ਵੀ ਗੱਲ ਕਰਨ ਤੋਂ ਜਿਹੜਾ ਫਿਰ ਇਸ ਵਾਰ ਭੱਜੇ ਆ ਜੀ।
ਯਾਨੀ ਕਿ ਉਹਨਾਂ ਨੇ ਕੋਈ ਗੱਲ ਦਾ ਜਵਾਬ ਨਹੀਂ ਦਿੱਤਾ?
ਨਹੀਂ, ਅੱਜ ਮੁੱਖ ਮੰਤਰੀ ਸਾਹਿਬ ਨਾਲ ਸਾਡੀ ਗੱਲ ਨਹੀਂ ਹੋਈ, ਨਾ ਹੀ ਅਸੀਂ ਕੋਸ਼ਿਸ਼ ਕੀਤੀ ਵੀ ਅਸੀਂ ਮੁੱਖ ਮੰਤਰੀ ਸਾਹਿਬ ਨਾਲ ਕੋਈ ਗੱਲ ਕਰਨੀ। ਸਾਡਾ ਸੀਗਾ ਰੋਸ ਵੀ ਅਸੀਂ ਆਪਦਾ ਰੋਸ ਪ੍ਰਦਰਸ਼ਨ ਜ਼ਾਹਿਰ ਕਰਾਂਗੇ। ਜਿੱਥੇ ਵੀ ਪੰਜਾਬ ਦੇ ਵਿੱਚ ਮੁੱਖ ਮੰਤਰੀ ਸਾਹਿਬ ਹੁਣ ਵੀ ਆਉਣਗੇ ਜਾਂ ਸਾਡੇ ਹਲਕੇ ਦੇ ਕਰਮਜੀਤ ਅਨਮੋਲ ਆਉਣਗੇ ਜਾਂ ਇਹਨਾਂ ਦੇ ਐਮਐਲਏ ਆਉਣਗੇ, ਅਸੀਂ ਉਹਨਾਂ ਦਾ ਦੱਬ ਕੇ ਰੋਸ ਪ੍ਰਦਰਸ਼ਨ ਕਰਾਂਗੇ।